ਹਮੇਸ਼ਾ ਚਰਚਾ ਵਿੱਚ ਰਹਿਣ ਵਾਲਾ ਪੁਲਿਸ ਪ੍ਰਸ਼ਾਸਨ ਇੱਕ ਵਾਰ ਫੇਰ ਸਵਾਲਾਂ ਦੇ ਘੇਰੇ ਵਿੱਚ ਆ ਗਿਆ। ਅਜਨਾਲਾ ਥਾਣੇ ਦੇ ਬਾਹਰ ਬੀਤੀ ਰਾਤ ਨਸ਼ੇ ਦੀ ਹਾਲਤ 'ਚ ਪੰਜਾਬ ਪੁਲਿਸ ਦੇ A S I ਨੇ ਇੱਕ ਸਾਧੂ ਨੂੰ ਸੜਕ ਤੇ ਹੀ ਲੱਤਾਂ ਮਾਰ-ਮਾਰ ਕੇ ਜਾਨੋਂ ਮਾਰ ਦਿੱਤਾ। ਜਾਣਕਾਰੀ ਮੁਤਾਬਿਕ A S I ਇੱਕ ਵਿਅਕਤੀ ਨੂੰ ਆਪਣੀ ਮਰੂਤੀ ਗੱਡੀ ਵਿੱਚ ਲੈ ਕੇ ਆਇਆ ਸੀ, ਜਿਸ ਦੇ ਹੱਥ ਬੰਨੇ ਹੋਏ ਸੀ। A S I ਨੇ ਸਾਧੂ ਨੂੰ ਗੱਡੀ ਤੋਂ ਉਤਾਰ ਕੇ ਥਾਣੇ ਦੇ ਬਾਹਰ ਹੀ ਕੁੱਟਣਾ ਸ਼ੁਰੂ ਕਰ ਦਿੱਤਾ, ਜਿਸ ਕਾਰਨ ਸਾਧੂ ਦੀ ਹਾਲਤ ਖਰਾਬ ਹੋ ਗਈ ਅਤੇ ਡਾਕਟਰਾਂ ਨੇ ਸਾਧੂ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਫਿਲਹਾਲ ਜ਼ਾਲਿਮ A S I police ਨੇ ਗ੍ਰਿਫਤਾਰ ਕਰ ਲਿਆ ਹੈ।
ਕੀ ਗੱਲਬਾਤ ਹੋਈ?
ਮੇਰਾ ਨਾਮ ਲੱਕੀ ਹੈ, ਇੱਥੇ ਹੀ ਨਾਲੇ ਰਹਿੰਦਾ, ਸੁਸਾਇਟੀ ਮਾਰਕੀਟ 'ਚ ਮੇਰੀ ਦੁਕਾਨ ਹੈ। ਮੈਂ ਸੈਰ ਕਰਦਾ ਨਾ ਇੱਧਰੋਂ ਹੁਣੇ ਵੈਸੇ ਜਾ ਰਿਹਾ ਹਾਂ ਬੱਸ ਸਟੈਂਡ ਵਾਲੇ ਪਾਸੇ, ਤੇ ਇੱਕ ਮੁਲਾਜ਼ਮ ਇੱਥੇ ਇੱਕ, ਮੈਨੂੰ ਨਹੀਂ ਪਤਾ ਕੌਣ ਹੈ ਸਾਧੂ, ਉਹਦੀਆਂ ਬਾਹਾਂ ਬੰਨੀਆਂ ਨੂੰ ਕੁੱਟਦਾ ਪਿਆ ਸੀ। ਮੈਂ ਉਹਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਲੇਕਿਨ ਉਹਨੇ ਨਹੀਂ ਛੱਡਿਆ।
ਲੱਤਾਂ ਨਾਲ।
ਉਸ ਤੋਂ ਬਾਅਦ ਮੈਂ ਥਾਣੇ ਦੇ ਸਾਹਮਣੇ ਆਇਆ, ਇੱਥੇ ਜਿਪਸੀ ਖਲੋਤੀ ਪੁਲਿਸ ਦੀ। ਮੈਂ ਉਹਨਾਂ ਨੂੰ ਆਣ ਕੇ ਕਿਹਾ ਕਿ ਉਹ ਬੰਦੇ ਨੂੰ ਇੱਕ ਮੁਲਾਜ਼ਮ ਮਾਰ ਦੇਣ ਲੱਗਾ ਜੀ। ਉਹ ਕਹਿੰਦੇ ਸਾਡੀ ਡਿਊਟੀ ਨਹੀਂ ਹੈਗੀ, ਅਸੀਂ ਬਾਰਡਰ ਤੇ ਚੱਲੇ ਆ। ਉਹ ਜਿਪਸੀ ਭਜਾ ਕੇ ਬਾਰਡਰ ਤੇ ਚੱਲ ਗਏ। ਮੈਨੂੰ ਕਹਿੰਦੇ ਚੌਂਕੀ ਚੱਲ ਜਾਓ। ਚੌਂਕੀ ਗਿਆ ਮੈਂ, ਚੌਂਕੀ ਇੰਚਾਰਜ ਬੈਠਾ ਸੀ। ਚੌਂਕੀ ਇੰਚਾਰਜ ਨੂੰ ਕਿਹਾ ਕਿ ਤੁਹਾਡੀ ਚੌਂਕੀ ਦੇ ਬਾਹਰ ਹੀ ਬਿਲਕੁਲ ਮੇਨ ਗੇਟ ਦੇ ਉੱਤੇ ਇੱਕ ਮੁਲਾਜ਼ਮ ਬੰਦੇ ਨੂੰ ਮਾਰ ਦੇਣ ਲੱਗਾ। ਉਹਨੇ ਵੀ ਮੇਰੀ ਸੁਣੀ ਨਹੀਂ, ਕਹਿੰਦਾ ਕਿ ਆਪਾਂ ਦੀ ਕੋਈ ਡਿਊਟੀ ਨਹੀਂ ਹੈਗੀ, ਜਾ ਕੇ ਰਿਪੋਰਟ ਲਿਖਾਣੀ ਆ, ਪਰਚਾ ਦੇਣਾ, ਜਾ ਕੇ ਥਾਣੇ ਚੱਲ ਜਾਓ। ਉਸ ਤੋਂ ਬਾਅਦ ਮੈਂ ਥਾਣੇ ਆਇਆ, ਇੱਥੇ ਐਸਐਸਓ ਸਾਹਿਬ ਦੀ ਮੀਟਿੰਗ ਚੱਲਦੀ ਪਈ ਸੀ। ਇਹਨਾਂ ਨੂੰ ਮੈਂ ਦੱਸਿਆ, ਇਹਨਾਂ ਉਸ ਵੇਲੇ ਆਪਣੇ ਮੁਲਾਜ਼ਮ ਬਾਹਰ ਭੇਜਤੇ ਨੇ ਤੇ ਉਹ ਮੁਲਾਜ਼ਮ ਮੁਲਾਜ਼ਮ ਨੂੰ ਤਾਂ ਥਾਣੇ ਲੈ ਗਏ ਨੇ ਤੇ ਉਹ ਸਾਧੂ ਨੂੰ ਇਸ ਟਾਈਮ ਹਸਪੀਟਲ ਭੇਜ ਦਿੱਤਾ ਗਿਆ ਹੈਗਾ। ਯੂਨੀਫਾਰਮ ਦੇ ਵਿੱਚ ਹੀ ਉਹਨੇ ਬਹੁਤ ਜ਼ਿਆਦਾ ਡਰਿੰਕ ਕੀਤੀ ਸੀ ਔਰ ਪਤਾ ਨਹੀਂ ਹੁਣ ਕਿ ਡਿਊਟੀ ਕਿੱਥੇ ਹੈਗੀ ਉਹਦੀ।
ਮੈਂ ਦੁਕਾਨ ਤੇ ਬੈਠਾ ਹਾਂ ਤੇ ਮੇਰੇ ਕੋਲ ਦੋ ਭਰਾ ਆਏ, ਆ ਕਹਿੰਦੇ ਯਾਰ ਉੱਥੇ ਉਹ ਇੱਕ ਨਾ ਬੰਦੇ ਨੂੰ ਪਤਾ ਕੁੱਟਣ ਡੇ ਨੇ। ਮੈਂ ਜਾ ਕੇ ਵੇਖਿਆ, ਉਹ ਨਾ ਬੂਟਾਂ ਨਾਲ ਕੁੱਟਣ ਡੇ ਉਹਨੂੰ। ਮੈਂ ਆਏ ਬੂਟਾਂ, ਮੇਰੇ ਨਾਲ ਇੱਕ ਲਾਡੀ ਭਾਜੀ ਹੈਗੇ ਸੀ, ਲਾਡੀ ਭਾਜੀ ਮੇਰੇ ਨਾਲ ਸੀ।
ਨਾਲ ਜੀ ਅਸੀਂ ਦੋਵੇਂ ਆਏ ਆ, ਅਸੀਂ ਦੋਨੇ ਆਏ, ਉਹਨੂੰ ਬਚਾਇਆ, ਉਹ ਬੰਦਾ ਬਹੁਤ ਕੁੱਟ
ਅਸੀਂ ਆਏ, ਆ ਕੇ ਡੱਕਿਆ ਬਾ ਮੰਗੇ ਉਹ ਮੰਗੇ ਆ ਕੇ ਉਹਨਾਂ ਨੂੰ ਵੀ ਡੱਕਿਆ। ਹਾਂ ਵੀ ਆਹ ਕੀ ਕਰਨ ਡਿਆ? ਕਹਿੰਦਾ ਇਹ ਜੀ ਮ- ਜਸੂਸ ਆਏ ਆ। ਮੈਂ ਤੂੰ ਇੰਨੀ ਡਰਿੰਕ ਕੀਤੀ ਆ, ਤੂੰ ਕੀ ਕਰਤੂਤ ਕਰਨ ਡਿਆ? ਉਹਦੀ ਬਹੁਤ ਜ਼ਿਆਦਾ ਬੇੜਾ ਗਰਕ ਕਰਤਾ ਇਹਨੇ ਸਰੀਰ ਦਾ, ਉਹਦੇ ਵਿਚਾਰੇ ਦਾ ਖੂਨ ਮੂੰਹ 'ਚ ਨਿਕਲਣ ਡਿਆ, ਜੁੱਤੀਆਂ ਮਾਰੀਆਂ ਹੀ ਉਹਨੂੰ। ਅਸੀਂ ਆ ਕੇ ਉਹਨੂੰ ਬਚਾਇਆ ਜੀ। ਸਾਹਿਬ ਨੇ ਉਸੇ ਵੇਲੇ ਆਪਣੀ ਸਰ- ਕਾਰਵਾਈ ਕੀਤੀ ਆ, ਉਹਨੂੰ ਭੇਜਿਆ ਵਾ, ਸਾਧੂ ਨੂੰ ਭੇਜਿਆ ਵਾ ਸਰਕਾਰੀ ਹਸਪਤਾਲ, ਠੀਕ ਆ, ਤੇ ਉਹਨੂੰ ਅੰਦਰ ਡੱਕਿਆ ਪੁਲਿਸ ਵਾਲੇ ਨੂੰ।
ਨਾਲ ਦੇ ਮੁਲਾਜ਼ਮ ਭੇਜੇ ਆ।
ਆਦਮੀ ਸੀਗਾ, ਉਹਦਾ ਹਜੇ ਆਇਡੈਂਟੀਫਿਕੇਸ਼ਨ ਨਹੀਂ ਹੋਈ। ਉਹਦੇ 'ਚ ਐਸਆਈ ਨੇ ਕੱਲ੍ਹ ਰਾਤ ਉਹਦੇ ਨਾਲ ਕੁੱਟਮਾਰ ਕੀਤੀ ਤੇ ਉਹਨੂੰ ਇੱਥੇ ਹਸਪੀਟਲ ਅਜਨਾਲੇ ਦਾਖਲ ਕਰਾਇਆ। ਉਸ ਤੋਂ ਬਾਅਦ ਸੱਟਾਂ ਜ਼ਿਆਦਾ ਸੀ, ਅੰਮ੍ਰਿਤਸਰ ਕਰਾਇਆ, ਉੱਥੇ ਉਹਦੀ ਮੌਤ ਹੋ ਗਈ। ਇਹਦੇ ਸਬੰਧ 'ਚ ਫਿਰ ਏਐਸਆਈ ਦੇ ਖਿਲਾਫ ਤਿੰਨ ਸੌ ਚਾਰ ਆਈਪੀਸੀ ਦੇ ਤਹਿਤ ਮੁਕੱਦਮਾ ਦਰਜ ਕੀਤਾ, ਉਹਦੀ ਗ੍ਰਿਫਤਾਰੀ ਕਰ ਲਈ ਗਈ ਉਹਦੇ 'ਚ।